ਮੰਨ ਲਓ ਅੱਜ ਤੁਹਾਨੂੰ ਮੈਂ ਬਹੁਤ ਕੰਮ ਦੀ ਜਾਣਕਾਰੀ ਦੇਣ ਲੱਗਿਆ। ਆਪਾਂ ਆਏ ਆ new Holland ਦੀ ਏਜੰਸੀ ਦੇ ਵਿੱਚ ਆਏ ਆ ਬਠਿੰਡੇ। ਬਠਿੰਡੇ ਆ ਕੇ ਮੈਨੂੰ ਇਹ ਪਤਾ ਲੱਗਿਆ ਇੱਥੇ ਆ ਕੇ ਕਿ ਯਾਰ ਇੰਨੇ ਵੱਡੇ ਵੱਡੇ ਟਰੈਕਟਰ ਆ ਨਾ ਜਿਹੜੇ ਆਹ new Holland ਦਾ ਆਹ ਟਰੈਕਟਰ ਆ, ਇਹਦੇ ਉੱਪਰ ਸਬਸਿਡੀ ਆ 80% ਤੱਕ ਸਬਸਿਡੀ ਮਿਲ ਸਕਦੀ ਆ ਇਸ ਟਰੈਕਟਰ ਦੇ ਉੱਪਰ। ਮੈਨੂੰ ਬਾਈ ਬਰਾੜ ਸਾਹਿਬ ਹੁਣਾਂ ਕੋਲੇ ਆਏ ਆ ਜਿਹੜੇ ਏਜੰਸੀ ਚਲਾਉਂਦੇ ਆ, ਤੇ ਜਿਹੜੇ ਬਾਈ ਮਿਲਨਦੀਪ ਹੁਣਾਂ ਨੇ ਜਦੋਂ ਮੈਨੂੰ ਜਾਣਕਾਰੀ ਤੇ ਮੈਂ ਹੈਰਾਨ ਰਹਿ ਗਿਆ ਕਿ ਯਾਰ ਬਹੁਤ ਸਾਰੇ ਕਿਸਾਨ ਆ ਵੀ ਜਿਨ੍ਹਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੁੰਦਾ। ਪੁੱਤ ਮਗਰਲੇ ਪਾਸੇ ਨਾ ਸੜਕ ਵਗਦੀ, ਜਦੋਂ ਹੀ ਕੈਮਰਾ ਲੈ ਕੇ ਮਗਰ ਜਾਵੇਂ ਤੇਰੇ 'ਚ ਨਾ ਗੱਡੀ ਨਾ ਵੱਜੇ, ਇਹ ਧਿਆਨ ਰੱਖੀ। ਤੇ ਮੈਂ ਕਿਹਾ ਯਾਰ ਬਹੁਤ ਸਾਰੇ ਕਿਸਾਨ ਹੁੰਦੇ ਆ ਜਿਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੁੰਦਾ ਵੀ ਕਿਵੇਂ ਸਬਸਿਡੀ ਮਿਲਦੀ ਆ, ਕਿਵੇਂ ਕੀ ਜਾਣਕਾਰੀ ਆ, ਬਹੁਤ ਸਾਰੇ ਲੋਕ ਅਧੂਰੇ ਰਹਿ ਜਾਂਦੇ ਆ। ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਕਿ ਐਡੇ ਵੱਡੇ ਬਿਲਕੁਲ ਨਵੇਂ ਬ੍ਰਾਂਡ ਨਿਊ ਟਰੈਕਟਰ ਤੇ ਕਿਹੜੇ ਕਿਸਾਨਾਂ ਨੂੰ ਸਬਸਿਡੀ ਮਿਲ ਸਕਦੀ ਹੈ। ਸਵਾਗਤ ਕਰਦੇ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੱਚੀ ਮੈਨੂੰ ਪਰਸਨਲੀ ਮੈਨੂੰ ਨਹੀਂ ਪਤਾ ਕਿ ਯਾਰ ਇੱਕ ਟਰੈਕਟਰ ਚੋਂ ਜਾਂ ਸੰਦ ਖਰੀਦਣ ਚੋਂ 80% ਸਬਸਿਡੀ ਮਿਲ ਸਕਦੀ ਆ। ਮਤਲਬ 80% ਸਬਸਿਡੀ ਮਤਲਬ ਸਰਕਾਰ 80% ਪੈਸਾ ਸਰਕਾਰ ਭਰੂਗੀ, 20% ਕਿਸਾਨ ਨੇ ਭਰਨਾ।
ਬਿਲਕੁਲ ਬਿਲਕੁਲ ਬਾਈ ਜੀ।
ਉਹਦੇ ਬਦਲੇ ਸਰਕਾਰ ਬੰਦੇ ਨੂੰ ਕੀ ਕੰਮ, ਕਿੱਥੇ ਇਹਨੂੰ ਕਿੱਥੇ ਜੰਗ 'ਚ ਲੈ ਕੇ ਜਾਣਾ, 80% ਲੈ ਕੇ ਕੀ ਕਰਨਾ ਸਰਕਾਰ ਨੇ?
ਨਹੀਂ, ਜੰਗ ਵਾਲਾ ਕੰਮ ਹੀ ਹੈ ਬਾਈ ਜੀ। ਪ੍ਰਦੂਸ਼ਣ ਰੋਕਣ ਲਈ ਜਿਹੜੀ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਇੱਕ ਸਕੀਮ ਚੱਲਦੀ ਹੈ ਸਰਕਾਰ ਦੀ, ਵੀ ਤਾਂ ਕਿ ਲੋਕ ਵੱਧ ਤੋਂ ਵੱਧ ਪਰਾਲੀ ਦੀਆਂ ਗੱਠਾਂ ਬਣਾ ਸਕਣ, ਪਰਾਲੀ ਦੀ ਸਾਂਭ ਸੰਭਾਲ ਕਰ ਸਕਣ।
ਹਾਂ ਹੂੰ ਹੂੰ
ਉਹਨੂੰ ਸਾਂਭ ਸੰਭਾਲ ਕਰਨ ਲਈ ਸਬਸਿਡੀ ਸੰਦਾਂ ਉੱਤੇ ਮਿਲਦੀ ਹੈ 80%, ਵੀ ਲੋਕ ਘੱਟੋ ਘੱਟ ਪਰਾਲੀ ਨੂੰ ਅੱਗ ਲਾਉਣ, ਉਸ ਕਰਕੇ ਸਰਕਾਰ ਸਬਸਿਡੀ ਦਿੰਦੀ ਹੈ ਜੀ।
ਆਹ ਟਰੈਕਟਰ ਆ ਜਿਹੜਾ, ਇਹ ਕਿੰਨੇ ਹਾਰਸ ਪਾਵਰ ਟਰੈਕਟਰ ਆ?
ਇਹ ਹੈਗਾ ਜੀ ਆਪਣਾ 65 ਹਾਰਸ ਪਾਵਰ।
65 ਹਾਰਸ ਪਾਵਰ ਤੇ ਮਤਲਬ ਸਬਸਿਡੀ ਮਿਲ ਰਹੀ ਆ।
ਇਹਦੀ ਹਾਂਜੀ 65 ਹਾਰਸ ਪਾਵਰ ਦੇ ਟਰੈਕਟਰ ਤੇ ਜਾਂ 75 ਹਾਰਸ ਪਾਵਰ ਦੇ, 60 ਹਾਰਸ ਪਾਵਰ ਤੋਂ ਉੱਪਰ ਤੁਹਾਡਾ ਟਰੈਕਟਰ ਹੋਣਾ ਚਾਹੀਦਾ ਜੀ।
ਹੂੰ
new Holland ਦਾ ਸਭ ਤੋਂ ਮਤਲਬ ਵਧੀਆ ਟਰੈਕਟਰ ਜਿਹੜਾ ਸੂਟੇਬਲ ਆ ਉਹ 5620 ਹੈ, 65 ਹਾਰਸ ਪਾਵਰ ਦਾ। ਇਹਦੀ ਜਿਹੜੀ PTO HP ਆ ਉਹ ਬਾਈ ਜੀ 64 ਹਾਰਸ ਪਾਵਰ ਹੈ। ਹਾਂਜੀ
ਠੀਕ ਆ ਜੀ। ਤੇ ਮੈਨੂੰ ਇਸ ਟਰੈਕਟਰ ਬਾਰੇ ਵੀ ਤੁਹਾਨੂੰ ਖਾਸ ਜਾਣਕਾਰੀ, ਕਿ ਕੋਈ ਮਾਡਲ ਆ ਜਿਹੜਾ ਇਹ ਹੁਣ ਇੰਨੇ ਫੀਚਰਾਂ ਨਾਲ ਲੈਸ ਇਹ ਹੁਣ ਆਇਆ।
ਹਾਂਜੀ ਹਾਂਜੀ, ਇਹ ਆਪਣਾ ਜਦੋਂ ਪਹਿਲਾਂ ਜਿਹੜਾ 56 20 ਆਉਂਦਾ ਸੀ ਉਹ ਨਾਨ CRDI ਆਉਂਦਾ ਹੁੰਦਾ ਸੀ।
ਹੂੰ
ਉਸ ਤੋਂ ਬਾਅਦ ਸਰਕਾਰ ਦੇ ਪੋਲੂਸ਼ਨ ਨੋਰਮਸ ਸੀ ਪ੍ਰਦੂਸ਼ਣ ਕੰਟਰੋਲ ਕਰਨ ਲਈ, ਉਸ ਤੋਂ ਬਾਅਦ ਇਹ CRDI engine ਲੈ ਕੇ ਆਏ ਅਸੀਂ। ਇਹਦੇ ਵਿੱਚ ਇੰਜਨ ਜਿਹੜਾ ਆਉਂਦਾ ਉਹ ਟਰਕੀ ਤੋਂ ਇੰਪੋਰਟਡ ਇੰਜਨ ਆ ਸਾਡਾ, ਟਰਕੀ ਤੋਂ ਇੰਜਨ ਆਉਂਦਾ, ਡਰਾਈਵ ਲਾਈਨ ਤੇ ਉਹ ਸਾਰਾ ਕੁਝ ਆਪਣੇ ਕੋਲ ਪਹਿਲਾਂ ਹੀ new Holland ਦਾ, ਤੇ 56 20 CRDI ਦੇ ਨਾਲ ਇਹ 65 ਹਾਰਸ ਪਾਵਰ 'ਚ ਹੁਣ ਆਪਣੇ ਕੋਲੇ ਟਰੈਕਟਰ ਆ ਰਿਹਾ, ਸਬਸਿਡੀ 'ਚ ਮਾਨਤਾ ਪ੍ਰਾਪਤ ਹੈ ਜੀ।
ਤੇ ਜਿੰਨਾ ਕੁ ਮੈਨੂੰ ਪਤਾ ਕਿ ਬੇਲਰਾਂ ਤੇ ਸਭ ਤੋਂ ਜ਼ਿਆਦਾ ਚੱਲਣ ਵਾਲੇ ਟਰੈਕਟਰ ਵੀ ਇਹ ਟਰੈਕਟਰ ਆ।
ਹਾਂਜੀ, ਇਹ ਟਰੈਕਟਰ ਨੇ ਸਭ ਤੋਂ ਜ਼ਿਆਦਾ, ਕਿਉਂਕਿ ਜਿਹੜੇ ਬੇਲਰ ਚੱਲਦੇ ਆਪਣੇ ਕਿਸਾਨ ਭਰਾ ਚਲਾਉਂਦੇ ਆ, ਜਿਹਦੀ ਰੱਖ ਰਖਾਵ ਸੌਖਾ ਹੈ, ਜਿਹਦਾ ਕੋਈ ਸਪੇਅਰ ਪਾਰਟ ਜੇ ਪਾਉਣਾ ਪੈ ਜੇ ਸੌਖਾ ਮਿਲ ਜਾਂਦਾ ਹੈ, ਤੇ ਜਿਹਦੀ ਸਾਂਭ ਸੰਭਾਲ ਕਹਿ ਲਓ ਮਸ਼ੀਨਰੀ ਦੀ ਸੌਖੀ ਹੈ, ਉਹ ਵੀ new Holland ਦਾ।
ਹੂੰ ਹੂੰ ਹੂੰ
ਤੇ new Holland ਦੇ ਬੇਲਰ ਦੇ ਨਾਲ ਸਭ ਤੋਂ ਸਿਊਟੇਬਲ ਕਹਿ ਲਓ, ਜਿਹਦਾ ਸਭ ਤੋਂ ਵਧੀਆ ਜੋੜ ਬੈਠਦਾ ਉਹ new Holland ਟਰੈਕਟਰ ਦਾ ਬੈਠਦਾ ਜੀ।
ਤੇ ਇਹ 4x4 ਚ ਵੀ ਮਿਲੂਗਾ, 4x2 ਚ ਮਿਲ ਜੂਗਾ?
ਬਿਲਕੁਲ ਜੀ, ਪਿਛਲੇ ਸਾਲ ਆਪਣੀ 4x2 ਦੇ ਵਿੱਚ ਸਬਸਿਡੀ ਲਈ ਆਪਾਂ ਮਾਨਤਾ ਮੰਨ ਲਓ ਕਹਿ ਲਓ ਅਪਰੂਵਡ ਨਹੀਂ ਸੀ। ਇਸ ਵਾਰੀ ਆਪਣੇ 2 ਵੀਲ ਡਰਾਈਵ ਵੀ ਅਪਰੂਵਡ ਨੇ। ਬਹੁਤੇ ਆਪਣੇ ਕਿਸਾਨ ਵੀਰ ਜਿਹੜੇ ਸੀਗੇ ਵਾਂਝੇ ਰਹਿ ਗਏ ਸੀ, ਉਹਨਾਂ ਦਾ ਵਿਚਾਰਿਆਂ ਦਾ ਇੱਛਾ ਸੀ ਵੀ ਅਸੀਂ 2 ਵੀਲ ਲੈ ਲਈਏ, ਯਾਰ ਐਡਾ ਵੱਡਾ ਟਰੈਕਟਰ ਕੀ ਕਰਨਾ।
ਹਾਂ ਹਾਂ,
ਹੁਣ ਉਹਨਾਂ ਲਈ ਇਹ ਖੁਸ਼ਖਬਰੀ ਦੀ ਗੱਲ ਹੈ ਵੀ ਇਸ ਵਾਰੀ 2 ਵੀਲ ਵੀ ਅਪਰੂਵ ਹੈ, 4 ਵੀਲ ਵੀ ਅਪਰੂਵ ਹੈ ਜੀ।
ਮਤਲਬ ਐਸੇ ਦੇ ਵਿੱਚ ਹੀ ਆਪਾਂ 2 ਵੀਲ ਡਰਾਈਵ ਲੈਣਾ ਤਾਂ 2 ਵੀਲ ਡਰਾਈਵ ਵੀ।
ਹਾਂਜੀ, ਉਹਦੇ ਤੇ ਵੀ ਸਬਸਿਡੀ ਮਤਲਬ ਅਪਰੂਵਡ ਹੈ ਜੀ।
ਇੱਕ ਗੱਲ ਆ ਵੀ ਜਦੋਂ ਇਹ ਸਬਸਿਡੀ ਵਾਲਾ ਟਰੈਕਟਰ ਕਿਸਾਨ ਨੂੰ ਮਿਲ ਗਿਆ, ਉਦੋਂ ਬਾਅਦ ਸਾਲ ਤਾਂ ਉਹ ਜਿਹੜਾ ਮਰਜ਼ੀ ਕੰਮ ਲਈ ਜਾਵੇ, ਸਰਕਾਰ ਲਈ ਤਾਂ ਉਹ ਟਰੈਕਟਰ ਤਾਂ ਕਿਸਾਨ ਦਾ ਹੀ ਆ ਨਾ
ਹਾਂਜੀ ਹਾਂ, ਟਰੈਕਟਰ ਕਿਸਾਨ ਦਾ, ਉਹ 'ਚ ਸਰਕਾਰ ਦੀਆਂ ਕੁਝ ਸ਼ਰਤਾਂ ਨੇ।
ਜੀ।
ਉਹ ਜਦੋਂ ਜਿਨ੍ਹਾਂ ਨੂੰ ਸਬਸਿਡੀ ਨਿਕਲੂਗੀ, ਜਦੋਂ ਸੈਂਕਸ਼ਨ ਲੈਟਰ ਮਿਲਦੇ ਆ, ਉਹਦੇ ਵਿੱਚ ਸਾਰੀਆਂ ਸ਼ਰਤਾਂ ਉਹਦੇ ਵਿੱਚ ਲਿਖੀਆਂ ਹੁੰਦੀਆਂ ਨੇ ਵੀ ਇਹਦੇ ਵਿੱਚ ਤੁਸੀਂ ਐਂ ਚਲਾਉਣਾ, ਇੰਨਾ ਰਕਬਾ ਕਵਰ ਕਰਨਾ, ਉਹ ਸੌਖੀਆਂ ਸੌਖੀਆਂ ਛੋਟੀਆਂ ਛੋਟੀਆਂ ਸ਼ਰਤਾਂ ਮਤਲਬ।
ਠੀਕ। ਹੋਰ ਕੀ ਕੀ ਮਿਲੂਗਾ ਮੈਨੂੰ ਹੋਰ ਦੱਸੋਗੇ ਇਹਦੇ ਨਾਲ ਕੀ ਕੀ ਆਊਗਾ?
ਹਾਂਜੀ, ਇਹਦੇ ਨਾਲ ਬਾਈ ਜੀ
ਸਬਸਿਡੀ ਦੇ ਵਿੱਚ ਕੱਲਾ ਟਰੈਕਟਰ ਹੋਊਗਾ, ਟਰੈਕਟਰ ਪਲੱਸ ਬੇਲਰ ਹੋਊਗਾ,
ਨਹੀਂ, ਇਹਦੇ ਵਿੱਚ ਪੂਰੀ ਮਸ਼ੀਨਰੀ ਦਾ ਇੱਕ ਕਹਿ ਲਓ ਪੂਰਾ ਗਰੁੱਪ ਹੈ।
ਹਾਂ, ਕੀ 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 ਹੋਊਗਾ
ਉਹਦੇ ਵਿੱਚ ਜਿਹੜੀਆਂ ਕਵਰ ਕਰਨ ਵਾਲੀਆਂ ਚੀਜ਼ਾਂ ਨੇ, ਮੰਨ ਲਓ ਪਰਾਲੀ ਦੀ ਸਾਂਭ ਸੰਭਾਲ 'ਚ ਆਪਾਂ ਨੂੰ ਬੇਲਰ ਦੀ ਲੋੜ ਪੈਣੀ ਹੈ, ਇਕੱਲੇ ਟਰੈਕਟਰ ਨਾਲ ਤਾਂ ਕੁਝ ਹੋਣਾ ਨਹੀਂ ਜੀ, ਤਾਂ ਕਰਕੇ ਬੇਲਰ ਹੈ ਜਿਹੜਾ ਇਹ ਵੀ ਸਬਸਿਡੀ ਦੇ ਵਿੱਚ ਆਉਂਦਾ ਆਪਣਾ, ਇਹਦੇ ਤੇ ਵੀ 80% ਸਬਸਿਡੀ ਹੈ।
ਜੀ? ਠੀਕ ਆ
ਹਾਂਜੀ, ਇਹ ਵੀ new Holland ਦਾ ਬੇਲਰ ਹੈ, ਜਿਹੜਾ ਚੌਰਸ ਗੱਠ ਵਾਲਾ ਬੇਲਰ ਹੈ।
ਜੀ।
ਇਹ ਬੇਲਰ ਜਿਹੜਾ ਹੈ 20 ਤੋਂ 25 ਕਿਲੋ ਦੀ ਗੱਠ ਬਣਾਉਂਦਾ, ਸਭ ਤੋਂ ਜ਼ਿਆਦਾ ਮਤਲਬ ਕਹਿ ਲਓ ਤੁਸੀਂ ਵਿਕਣ ਵਾਲਾ ਤੇ ਕਿਸਾਨ ਦੇ ਨਾਲ ਤੁਸੀਂ ਦੋਸਤ ਮਤਲਬ ਫਰੈਂਡਲੀ ਬੇਲਰ ਹੈ ਇਹ।
ਹੂੰ
ਇਹਦੀ ਤੋੜ ਭੰਨ, ਇਹਦਾ ਕੋਈ ਪਾਰਟ ਖਰਾਬ ਹੋ ਗਏ, ਤੁਹਾਨੂੰ ਘੰਟਿਆਂ ਦੇ ਵਿੱਚ ਮਤਲਬ ਮਿਲ ਜਾਂਦਾ, ਘੰਟਿਆਂ 'ਚ ਵੀ ਨਹੀਂ ਮਿੰਟਾਂ 'ਚ ਤੁਹਾਨੂੰ ਉਪਲਬਧ ਹੈ ਨੇੜੇ ਦੇ ਡੀਲਰਸ਼ਿਪਾਂ ਤੇ ਨਿਊ ਹਾਲੈਂਡ ਦੀਆਂ ਤੇ।
ਹੂੰ ਉਹ ਉਸ ਤੋਂ ਵਧੀਆ ਗੱਲ ਇਹ ਹੈ ਵੀ ਜਿਹੜੀ ਪਰਾਲੀ ਅਸੀਂ ਇਕੱਠੀ ਕਰ ਰਹੇ ਆ, ਉਹਦੀ ਚੌਰਸ ਗੱਠ ਆ ਜਿਹੜੀ, ਉਹਦੀ ਵਿਕਣ ਦੀ ਵੀ ਜ਼ਿਆਦਾ।
ਹਾਂਜੀ, ਵਿਕਣ ਦੀ ਬਿਲਕੁਲ ਜੀ। ਉਹ ਸਾਰੇ ਥਰਮਲਾਂ ਫੈਕਟਰੀਆਂ ਦੇ ਵਿੱਚ ਜਿਹੜਾ ਉਹਨਾਂ ਦਾ ਮੂੰਹ ਹੁੰਦਾ ਬੋਇਲਰਾਂ ਦਾ, ਉਹ ਚੌਰਸ ਗੱਠ ਵਾਲਾ ਹੁੰਦਾ, ਉੱਥੇ ਸਭ ਤੋਂ ਜ਼ਿਆਦਾ ਉਪਯੋਗ ਇਸੇ ਦੀ ਗੱਠ ਹੁੰਦੀ ਹੈ ਜੀ।
ਹਾਂ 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 ਹਾਂ, ਇਹ ਮਤਲਬ ਕਹਿਣ ਤੋਂ ਬਹੁਤ ਚੌਰਸ ਗੱਠ ਆ ਜਿਹੜੀ ਉਹ ਜ਼ਿਆਦਾ ਵਿਕਦੀ ਆ।
ਬਿਲਕੁਲ ਸਰ, ਬਿਲਕੁਲ।
ਤਾਂ ਨਾਲ ਇਹ ਬੇਲਰ ਹੋ ਗਿਆ, ਬੇਲਰ ਪਲੱਸ ਟਰੈਕਟਰ, ਹੋਰ ਕੀ ਹੋਊਗਾ ਜੀ?
ਹਾਂਜੀ ਹਾਂਜੀ, ਹੋਰ ਬਾਕੀ ਤੁਹਾਨੂੰ ਬਰਾੜ ਸਾਹਿਬ ਦੇਣਗੇ ਜੀ ਜਾਣਕਾਰੀ।
ਹੋਰ ਬਰਾੜ ਸਾਹਿਬ ਹੋਰ ਕੀ ਹੋਊਗਾ ਜੀ?
ਹਾਂਜੀ ਹਾਂਜੀ।
ਹੋਰ ਕੀ ਕੀ ਹੈ ਜੀ ਨਾਲ? ਇੱਕ ਤਾਂ ਬੇਲਰ ਆ ਗਿਆ, ਟਰੈਕਟਰ ਆ ਗਿਆ ਜੀ।
ਬੇਲਰ ਆ ਗਿਆ ਬਾਈ ਜੀ, ਇੱਕ ਇਹ 'ਚ ਸੁਪਰ ਸੀਡਰ ਆ ਗਿਆ।
ਉਹ ਸੁਪਰ ਸੀਡਰ ਵੀ ਬੇਲਰ ਦੇ ਵਿੱਚ ਹੀ ਹੈ ਜੀ, ਉਹ
ਨਹੀਂ, ਉਹ ਨਾਲ ਹੀ ਮਿਲ ਜਾਂਦਾ ਜੇ ਤੁਸੀਂ ਲੈਣਾ ਚਾਹੋ, ਉਹ ਸਬਸਿਡੀ ਦੇ ਵਿੱਚ ਹੀ ਆ ਜਾਂਦਾ ਗਾ, ਵਿੱਚ ਆ ਜਾਂਦਾ।
ਸਬਸਿਡੀ ਦੇ ਵਿੱਚ ਹੀ ਆ। ਜੇ ਮੰਨ ਲਓ ਵੀ ਟਰੈਕਟਰ ਤੇ ਕੱਲਾ ਬੇਲਰ ਹੀ ਲੈਣਾ ਚਾਹਵੇ, ਇੰਨੇ 'ਚ ਹੀ ਇੰਪਰੂਵ ਹੈਗਾ ਜਾਂ?
ਹਾਂ, ਦੋਨੇ ਚੀਜ਼ਾਂ ਵੀ ਲੈ ਸਕਦਾ। ਜੇ ਕਿਸੇ ਨੂੰ ਐਂ ਲੱਗਦਾ ਵੀ ਅਸੀਂ ਨਾਲ ਸੁਪਰ ਸੀਡਰ ਵੀ ਲੈਣਾ, ਤਾਂ ਉਹ ਨਾਲ ਸੁਪਰ ਸੀਡਰ ਵੀ ਲੈ ਸਕਦਾ ਗਾ।
ਅੱਛਾ, ਆਪਾਂ ਤਿੰਨ ਚੀਜ਼ਾਂ, ਜੇ ਤੁਸੀਂ ਕੋਈ ਵੀ ਕਿਸਾਨ ਖਰੀਦਣ ਦਾ ਚਾਹਵਾਨ ਤਾਂ ਤਿੰਨ ਚੀਜ਼ਾਂ 80% ਸਬਸਿਡੀ ਦੇ ਵਿੱਚ ਹੀ ਆ ਜਾਂਦੀਆਂ।
ਹਾਂਜੀ, ਵਿੱਚ ਹੀ ਆ ਜਾਂਦੀਆਂ ਜੀ।
ਤਾਂ ਇਹ ਵੀ new Holland ਦਾ ਹੀ ਆ ਜੀ, ਇਹ ਮਾਸ਼ੀਆ ਕੰਪਨੀ ਦਾ, ਇਹ ਮਾਸ਼ੀਓ ਕੰਪਨੀ ਦਾ ਮਿਲ ਜੂਗਾ, ਇਹ ਤੇ ਵੀ ਸਬਸਿਡੀ ਇੰਪਰੂਵਡ ਹੈ।
ਇਹ ਮਾਸ਼ੀਓ ਕੰਪਨੀ ਦਾ ਜੀ ਆਪਣਾ, ਇਹ ਮਾਸ਼ੀਓ ਕੰਪਨੀ ਦਾ। ਹਾਂਜੀ,
ਆਹ ਹਾਲੈਂਡ ਕੰਪਨੀ ਦਾ ਮਿਲ ਜੂਗਾ, ਇਹ ਤੇ ਵੀ ਹੈ, ਟਰੈਕਟਰ ਤੇ ਵੀ, ਟਰੈਕਟਰ ਤੇ ਵੀ ਆ।
ਟਰੈਕਟਰ 'ਤੇ ਵੀ ਹੈ ਜੀ।
ਤੇ ਇਹਦੇ ਨਾਲ ਜਿਹੜੀ ਮਾਸ਼ੀਓ ਬਾਅਦ ਦੇ ਵਿੱਚ ਜਿਹੜੀ ਸਰਵਿਸ ਦੇਣੀ ਆ ਕੰਪਨੀ ਨੇ, ਬੇਲਰ ਨੂੰ ਦੇਣੀ ਆ ਜਾਂ ਆਹ ਸੁਪਰ ਸੀਡਰ ਨੂੰ ਦੇਣੀ ਆ, ਉਹ ਕਿੰਨੇ ਚਿਰ ਵਾਸਤੇ, ਇੱਕ ਸੀਜ਼ਨ ਵਾਸਤੇ ਦੇਊਗੀ?
ਹਾਂਜੀ, ਉਹ ਇੱਕ ਸੀਜ਼ਨ ਵਾਸਤੇ ਹੁੰਦੀ ਹੈ ਜੀ।
ਵੀ ਜੇ ਕੋਈ ਟੁੱਟ ਜਿਹੜੀ ਕੋਈ ਚੀਜ਼,
ਕੋਈ ਟੁੱਟ ਭੱਜ ਹੁੰਦੀ ਹੈ, ਜੋ ਵੀ ਹੁੰਦੀ ਹੈ, ਉਹ ਇੱਕ ਸੀਜ਼ਨ ਦੀ ਹੁੰਦੀ ਹੈ।
ਹਾਂ, ਇੱਕ ਸੀਜ਼ਨ ਦੀ ਦੇਊਗੀ।
ਹਾਂ,
ਤੇ ਉਹ ਬਰਾੜ ਸਾਹਿਬ, ਇਹ ਤੇ ਵੀ ਬੇਲਰ ਤੇ ਵੀ ਮਿਲੂਗੀ ਜੀ ਆਪਾਂ ਨੂੰ?
ਸਮਾਨ ਸਾਡੇ ਕੋਲ ਸਾਰੀਆਂ ਸਾਰੀਆਂ ਚੀਜ਼ਾਂ ਦਾ ਮਿਲਦਾ ਬਾਈ ਜੀ।
ਜੀ
ਇਹਦੇ ਬੇਲਰ ਦਾ ਵੀ ਸਮਾਨ ਮਿਲਦਾ, ਇਹਦੀ ਵੀ ਅਸੀਂ ਸਰਵਿਸ ਦਿੰਦੇ ਹਾਂ, ਮੌਕੇ 'ਤੇ ਸਰਵਿਸ ਵੀ ਕਰਕੇ ਆਉਂਦੇ, ਫੀਲਡ 'ਚ ਵੀ ਕੰਮ ਕਰਕੇ ਆਉਂਦੇ ਹਾਂ ਉਸਦਾ।
ਜੀ ਜੀ। ਤੇ ਜਿਹੜੇ ਇੱਕ ਮੈਨੂੰ ਹੁਣ ਸਬਸਿਡੀ ਬਾਰੇ ਵੀ ਦੱਸੋ ਕਿ ਇਹ ਕਿੰਨੇ ਚਿਰ ਵਾਸਤੇ ਆ, ਕਿ ਕਿਸਾਨ ਤੁਹਾਡੇ ਕੋਲੇ ਕਿੰਨੇ ਚਿਰ ਦੇ ਵਿੱਚ ਅਪਰੋਚ ਕਰ ਸਕਦੇ ਆ? ਹੁਣ ਨਿਕਲੀਆਂ?
ਹੁਣ ਇਹਨਾਂ ਦੀਆਂ ਸਬਸਿਡੀਆਂ ਨਿਕਲੀਆਂ ਵੀ ਆਈਆਂ, ਜਿਨ੍ਹਾਂ ਨੂੰ ਸਬਸਿਡੀਆਂ ਨਿਕਲੀਆਂ ਵੀਆਂ ਉਹ ਸਾਡੇ ਨੂੰ ਆ ਕੇ ਮਿਲ ਸਕਦਾ ਗਾ।
ਹਾਂਜੀ ਜੀ
ਉਹਨਾਂ ਦਾ ਲੋਨ ਵਗੈਰਾ ਦਾ ਪ੍ਰੋਸੈਸ ਹੁੰਦਾ, ਉਹ ਵੀ ਸਾਡੇ ਕੋਲ ਲੋਨ ਵੀ ਹੋ ਸਕਦਾ ਇਸਦਾ, ਸਾਰੀਆਂ ਚੀਜ਼ਾਂ ਦਾ।
ਜੀ ਜੀ।
ਅਤੇ ਬਾਕੀ ਜਿਹੜੀ ਸਬਸਿਡੀ ਆਉਣੀ ਆ ਉਹ ਸਰਕਾਰ ਨੇ ਦੇਣੀ ਆ 80% ਉਹਨਾਂ
80% ਸਬਸਿਡੀ ਦੇਣੀ ਆ ਗਰੁੱਪ ਵਾਲੇ ਸਿਸਟਮ 'ਚ, ਤੇ 40% ਹੋਊਗੀ ਜੇ ਇਕੱਲੇ ਕਿਸਾਨ ਨੇ ਲੈਣਾ, ਇਕੱਲੇ ਕਿਸਾਨ ਨੇ ਲੈਣਾ।
ਗਰੁੱਪ ਵਾਲੇ, ਇਕੱਲੇ ਕਿਸਾਨ ਨੇ ਲੈਣੀ, ਇਕੱਲੇ ਕਿਸਾਨ ਵਾਸਤੇ।
ਜੇ ਮੰਨ ਲਓ ਵੀ 80% ਗਰੁੱਪ ਵਾਲੇ ਬੰਦਾ ਲੈ ਲੈਂਦਾ, ਸਬਸਿਡੀ ਲੈ ਲੈਂਦਾ, ਮਗਰ ਰਹਿ ਗਿਆ 20% ਪੈਸਾ।
ਹਾਂਜੀ, 20% ਰਹਿ ਗਿਆ।
ਮਤਲਬ ਮੈਂ ਤਾਂ ਐਸਟੀਮੇਟਡ, ਮੈਂ ਤਾਂ ਉਦਾਂ ਹੀ ਇੱਕ ਵਰਬਲੀ ਅਮਾਉਂਟ ਬੋਲਦਾ ਵੀ ਮੰਨ ਲਓ ਵੀ ਇਹ ਸਾਰਾ ਕੁਝ ਹੈਗਾ 40 ਲੱਖ ਦਾ, ਤਾਂ 40 ਲੱਖ ਰੁਪਏ ਚੋਂ 8 ਚੌਕਾ 32 ਲੱਖ ਰੁਪਈਆ ਸਰਕਾਰ ਦਾ ਹੋ ਗਿਆ, ਹਨਾ ਜੀ?
ਹਾਂਜੀ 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 ਹਾਂਜੀ,
ਤਾਂ 8 ਲੱਖ ਕਿਸਾਨ ਦਾ ਹੋ ਗਿਆ, ਗਰੁੱਪ ਵਾਲਿਆਂ ਦਾ ਹੋ ਗਿਆ, ਤਾਂ ਉਹ 8 ਲੱਖ ਦਾ ਲੋਨ ਹੋ ਜੂ।
8 ਲੱਖ ਦਾ। ਹਾਂਜੀ ਹਾਂਜੀ। ਬਾਈ ਜੀ, ਲੋਨ ਇਸ 'ਚ ਸਰਕਾਰ ਦੀ ਇੱਕ ਪਾਲਿਸੀ ਹੈ ਵੀ ਲੋਨ ਸਾਰੀਆਂ ਚੀਜ਼ਾਂ ਦਾ ਹੀ ਹੋ ਜਾਂਦਾ, 90% ਤੱਕ ਲੋਨ ਹੋ ਜਾਂਦਾ।
ਮਤਲਬ ਜਿਹੜੀ ਬਾਕੀ ਬਚ ਗਈ ਰਕਮ ਉਹਦਾ 90% ਲੋਨ ਹੋ ਜੂਗਾ।
ਸਾਰੇ ਜਿਹੜੀ ਜਿੰਨੀ ਵੀ ਮੰਨ ਲਓ 30 ਲੱਖ ਰੁਪਈਆ ਪੂੰਜੀ ਹੈ, 30 ਲੱਖ ਰੁਪਇਆ ਖਰਚ ਆਉਣਾ, ਤਾਂ 30 ਲੱਖ ਚੋਂ 90% ਜ਼ਿਮੀਂਦਾਰ ਦਾ ਲੋਨ ਹੋ ਜਾਊਗਾ ਬਿਨਾਂ ਕਿਸੇ ਜ਼ਮੀਨ ਪਲੈਜ ਕੀਤੇ।
ਹਾਂਜੀ, ਮਤਲਬ ਕਹਿਣ ਤੋਂ ਭਾਵ ਇਹ ਹੋ ਜਾਣਾ ਕਿ ਤੁਹਾਡਾ ਅਮਾਉਂਟ ਬਣ ਗਿਆ, ਮੰਨ ਲਓ ਵੀ ਅਮਾਉਂਟ ਬਣ ਗਿਆ 30 ਲੱਖ ਰੁਪਈਆ, 30 ਲੱਖ ਰੁਪਈਆ ਅਮਾਉਂਟ ਬਣ ਗਿਆ, ਤਾਂ 30 ਲੱਖ ਦੇ ਵਿੱਚੋਂ ਤੁਹਾਡਾ 90% ਲੋਨ ਹੋ ਗਿਆ।
30 ਲੱਖ ਰੁਪਇਆ। ਹਾਂ
ਸਰਕਾਰ ਕੀ ਕਰੂਗੀ? ਸਬਸਿਡੀ ਵਾਲੇ ਪੈਸੇ ਉਧਰ ਲੋਨ 'ਚ ਭਰ ਦੂਗੀ, ਹਨਾ ਜੀ?
ਹਾਂ,
ਤੇ ਜਿਹੜੇ ਬਾਕੀ ਬਚਦੇ ਪੈਸੇ ਦੀਆਂ ਕਿਸ਼ਤਾਂ ਤੁਸੀਂ, ਐਵੇਂ ਹੋਊਗਾ ਨਾ ਬਰਾੜ ਸਾਹਿਬ?
ਬਾਕੀ ਪੈਸੇ। ਹਾਂ, ਇਹ ਸਰਕਾਰੀ ਬੈਂਕਾਂ ਤੋਂ ਲੋਨ ਹੁੰਦਾ।
ਮੈਂ ਗਲਤ ਤਾਂ ਨਹੀਂ ਕਰ ਰਿਹਾ ਵੀ ਮੈਂ ਜਾਣਕਾਰੀ ਤਾਂ ਨਹੀਂ ਗਲਤ ਦੇ ਰਿਹਾ?
ਨਹੀਂ, ਗਲਤ ਨਹੀਂ, ਨਹੀਂ ਨਹੀਂ ਨਹੀਂ, ਕੋਈ ਗੱਲ ਐਵੇਂ ਹੋਊ।
ਐਵੇਂ ਹੋਊਗੀ ਨਾ ਵੀ ਇੱਕ ਵਾਰੀ ਲੋਨ 30 ਲੱਖ ਦਾ ਹੋ ਗਿਆ, 30 ਲੱਖ ਚੋਂ ਜਿਹੜੇ ਸਬਸਿਡੀ ਵਾਲੇ ਪੈਸੇ ਉਹ ਸਰਕਾਰ ਭਰੀ ਜਾਊਗੀ, ਤੁਸੀਂ ਤੁਹਾਡੇ ਵਾਲੇ ਤੁਸੀਂ ਭਰੀ ਜਾਓ।
ਹਾਂ ਹਾਂ,
ਤੇ ਜੇ ਕਿਸੇ ਬੰਦੇ ਨੇ ਮੰਨ ਕੇ ਚੱਲੋ ਵੀ ਸਾਰਾ ਕੁਝ ਜਿਹੜਾ ਬਾਕੀ ਦੇ ਬਚਦੇ ਉਹ ਪੈਸੇ ਕੈਸ਼ ਹੀ ਦੇਣੇ ਆ, ਫਿਰ ਸਬਸਿਡੀ ਨਗਦ ਆਊਗੀ ਜੀ?
ਨਹੀਂ, ਇਹਦੇ 'ਚ ਸਰਕਾਰ ਦਾ ਸਿਸਟਮ ਬਣਿਆ ਹੋਇਆ, ਇੱਕ ਲੋਕ ਪੀਰੀਅਡ ਆ 5 ਸਾਲ ਦਾ।
ਜੀ
ਉਹ 5 ਸਾਲ 'ਚ ਜ਼ਿਮੀਂਦਾਰ ਨੇ ਪੈਸੇ ਭਰਨੇ ਆ, ਕਿਉਂਕਿ ਇਹ 'ਚ ਕਈ ਵਾਰੀ ਕੀ ਹੁੰਦਾ ਵੀ ਅੱਜ ਸਮਾਨ ਖਰੀਦ ਲਿਆ, ਸਬਸਿਡੀ ਆ ਗਈ, ਜ਼ਿਮੀਂਦਾਰ ਨੇ ਸਮਾਨ ਵੇਚਤਾ, ਉਹ ਕੰਮ ਨਹੀਂ ਚੱਲਣਾ।
ਹਾਂ, ਠੀਕ ਹੈ ਜੀ।
ਇਹਦੇ 'ਚ ਗੱਲ ਬੜੀ ਕਲੀਅਰ ਹੈ, ਇਹ ਜ਼ਿਮੀਂਦਾਰ ਨੂੰ ਇਹ ਚਲਾਉਣਾ ਪੈਣਾ।
ਜੀ,
ਸਰਕਾਰ ਨੇ ਸਬਸਿਡੀ ਤਾਂ ਦਿੱਤੀ ਹੈ ਵੀ ਇਹ ਚੱਲੇ ਸਮਾਨ, ਰੋਕਣ ਵਾਸਤੇ
ਪ੍ਰਦੂਸ਼ਣ ਨੂੰ ਰੋਕੇ ਸਰਕਾਰ ਜਿਹੜੇ ਲਈ ਚੀਜ਼ ਲਈ ਪੈਸਾ ਖਰਚ ਕਰ ਰਹੀ ਆ ਉਹ ਇਹ ਕੰਮ ਕਰੇ।
ਕੰਮ ਕਰੇ, ਨਾ ਕਿ ਸਮਾਨ ਵੇਚਦੇ ਤੇ ਮੁੜ ਕੇ ਬਸ ਠੀਕ ਹੈ।
ਹਾਂ ਵੀ ਕਿਸਾਨ ਉਹ ਗੱਲ ਖਤਮ ਹੋ ਗਈ ਹੈ ਕਿ ਕਿਸਾਨ ਕਵੇ ਕਿ ਮੇਰਾ ਲੋਨ ਨਹੀਂ ਹੁੰਦਾ ਤੇ ਮੈਂ ਐਂ ਕਰਾ ਲਾਂ, ਹਨਾ,
ਹਾਂ, ਇਹਦੇ 'ਚ ਉਹੀ ਕਿਸਾਨ ਇਸ ਨੂੰ ਲਵੇ ਜਿਹਨੇ ਚਲਾਉਣਾ ਹੈ, ਦੂਜੇ ਨੂੰ ਲੈਣ ਦੀ ਲੋੜ।
ਚਲਾਉਣਾ ਤੇ ਨਹੀਂ ਭਾਈ ਉਹ ਚਲਵਾਉਣਗੇ।
ਹਾਂ, ਉਹ ਮਹਿਕਮੇ ਵਾਲੇ ਵੀ ਉਸ ਤੋਂ ਚਲਾਉਣਗੇ, ਉਹਦੀ ਰਿਪੋਰਟ ਵੀ ਲੈਣਗੇ।
ਹਾਂ
ਨਹੀਂ ਉਸ ਨੂੰ ਲੈਣ ਦਾ ਕੋਈ ਫਾਇਦਾ ਨਹੀਂ, ਜਿਹਨੇ ਨਹੀਂ ਚਲਾਉਣਾ ਉਹਨੂੰ ਕੋਈ ਫਾਇਦਾ ਨਹੀਂ।
ਹਾਂ, ਇਹ ਜਿਵੇਂ ਬੇਲਰ ਆ, ਇਹਦੀ ਚੱਲਦੇ ਦਾ GPS system ਆ ਜਿਹੜਾ ਉਹ ਦੱਸਦਾ, GPS ਦੱਸੂਗਾ ਤੇ ਕਿੱਥੇ ਚੱਲ ਰਿਹਾ, ਕਿਵੇਂ ਚੱਲ ਰਿਹਾ, ਉਹ ਸਾਰਾ ਕੁਝ ਪੜਤਾਲ ਹੋਊਗੀ ਵੀ ਐਂ ਨਹੀਂ ਗੱਲ।
ਹਾਂ, ਇਹ ਤੇ GPS ਵੀ ਲੱਗੂਗਾ। ਹਾਂ, ਪੜਤਾਲ।
ਪਰ ਹਾਂ, ਜੇ ਤੁਸੀਂ ਬੇਲਰ ਤੁਹਾਡਾ ਕੰਟਰੈਕਟ ਕਿਸੇ ਵਧੀਆ ਕੰਪਨੀ ਨਾਲ ਬਣ ਚੁੱਕਿਆ, ਨਹੀਂ ਬਣਿਆ ਤਾਂ ਤੁਸੀਂ ਬਣਵਾ ਲਓ।
ਹਾਂ,
ਕੰਟਰੈਕਟ ਇਸ ਵਕਤ ਕੰਪਨੀਆਂ ਕਰ ਰਹੀਆਂ ਵਧੀਆ ਰੇਟ ਤੇ ਪਰਾਲੀ ਦਾ ਕਰ ਰਹੀਆਂ ਇਸ ਵਾਰ।
ਵਧੀਆ ਰੇਟ ਆ ਪਰਾਲੀ ਦਾ।
ਪਰਾਲੀ ਦਾ ਰੇਟ ਐਕਸੀ ਵਧੀਆ ਹੈ ਤੇ ਵਧੀਆ ਰੇਟ ਤੇ ਕੰਟਰੈਕਟ ਕਰ ਰਹੀਆਂ ਕੰਪਨੀਆਂ। ਜੇ ਤੁਸੀਂ ਵਧੀਆ ਰੇਟ ਤੇ ਕੰਟਰੈਕਟ ਕਰਕੇ ਫਿਰ ਕਰੋਗੇ, ਫਿਰ ਕੋਈ ਮੁਸ਼ਕਲ ਨਹੀਂ ਗੀ। ਬਾਕੀ ਜੇ ਕਿਸੇ ਵੀ ਸੰਬੰਧ ਦੇ ਵਿੱਚ ਜਾਣਕਾਰੀ ਚਾਹੀਦੀ ਹੈ ਤੁਹਾਨੂੰ, ਤਾਂ ਬਰਾੜ ਸਾਹਿਬ ਹੁਣਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮੈਂ ਦੇ ਰਿਹਾ। ਟਰੈਕਟਰ ਬਾਰੇ ਜੇ ਕੋਈ ਹੋਰ ਜਾਣਕਾਰੀ ਤੁਹਾਨੂੰ ਚਾਹੀਦੀ ਹੈ, ਤੁਸੀਂ ਫੋਨ ਤੇ ਵੀ ਲੈ ਸਕਦੇ।